ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਵੈਸੇ ਇਸ ਵੀਰ ਨੂੰ ਸਾਰੇ ਜਾਣਦੇ ਹੀ ਆ। ਬਹੁਤ ਸੋਹਣਾ ਇਸ ਵੀਰ ਦਾ ਕੰਮ, ਸਾਫ ਸੁਥਰਾ, ਠੀਕ ਹੈ, ਤੇ ਪਸ਼ੂ ਵੀ ਚੰਗੇ ਆ। ਮੇਲਿਆਂ ਦੇ ਵਿੱਚ ਵੀ ਇੱਥੋਂ ਪਸ਼ੂ ਜਾਂਦੇ ਆ, ਠੀਕ ਹੈ। ਅੱਜ ਵੀ ਕੁਛ ਕੁ ਨਗ ਤਿਆਰ ਹੋ ਰਹੇ ਆ ਮੇਲਿਆਂ ਵਾਸਤੇ, ਉਹ ਵੀ ਬਾਈ ਤੋਂ ਪੁੱਛਾਂਗੇ, ਠੀਕ ਹੈ। ਤੇ ਇਹ ਦੋ ਨਗ ਦੋਸਤੋ ਅੱਜ ਵਿਕਰੀ ਵਾਸਤੇ ਆਏ ਆ ਜੀ, ਇਹਨਾਂ ਵਿੱਚ ਦੋ ਝੋਟੀਆਂ, ਇਹ ਪਹਿਲੇ ਤੇ ਦੂਜੇ ਨੰਬਰ ਵਾਲੀ, ਠੀਕ ਹੈ। ਇਹ ਦੋਸਤੋ ਆਪਾਂ ਤੋਰ ਕੇ ਦੋਵੇਂ ਦੇਖਾਂਗੇ ਤੇ ਦੋਵਾਂ ਦਾ ਰੇਟ ਪੁੱਛ ਲਾਂਗੇ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਦੋਵਾਂ ਦੇ ਵਿੱਚੋਂ ਜਚੂਗਾ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ, ਠੀਕ ਹੈ। ਨਗ ਦੋਵੇਂ ਸਾਫ ਸੁਥਰੇ ਹੋਣਗੇ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਹੈ?
ਬਹੁਤ ਵਧੀਆ ਭਰਾ, ਠੀਕ ਠਾਕ।
ਠੀਕ ਹੈ। ਅੱਛਾ, ਵੈਸੇ ਸਾਰੇ ਜਾਣਦੇ ਹੀ ਆ ਤੇ ਫਿਰ ਵੀ ਜਿਹੜੇ ਵੀਰ ਨਵੇਂ ਜੁੜਦੇ ਆ, ਉਹਨਾਂ ਨੂੰ ਨਾਂ ਤੇ ਆਪਣਾ ਐਡਰੈਸ ਮਾੜਾ ਜਿਹਾ ਕਨਫਰਮ ਕਰਾ ਦੇ।
ਨਾਂ ਫਰੰਗੀ ਭੁੱਲਰ ਹੈ ਜੀ।
ਹਾਂਜੀ।
ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਐਤਕੀ ਵੀ ਹੋ ਰਹੀ ਹੈ ਮੇਲੇ ਦੀ ਤਿਆਰੀ?
ਹਾਂ ਬਾਈ।
ਕਰੋਗੇ? ਹੈ ਕੋਈ ਨਗ ਵਿੱਚ?
ਹਾਂ। ਹਾਂ। ਹਾਂ, ਹੈਗੀਆਂ, ਉਹ ਦੋ ਝੋਟੀਆਂ ਘਰੇ ਰੱਖੀਆਂ।
ਅੱਛਾ।
ਇੱਕ ਆਹ ਕੱਟੀ ਨਿੱਕੀ ਘਰੇ ਰੱਖੀ ਆ ਦੁਲਚੀ ਵਾਲਿਆਂ ਦੀਆਂ।
ਅੱਛਾ ਅੱਛਾ, ਇਹ ਝੋਟੀ ਜਿਹੜੀ ਵਿਕਾਊ ਆ, ਇਹ ਤਾਂ ਬਾਅਦ ਚੋਂ ਗੱਲ ਕਰਾਂਗੇ, ਪਹਿਲਾਂ ਇਹਨਾਂ ਬਾਰੇ ਮਾੜਾ ਮੋਟਾ ਦੱਸ, ਕਿਹੜੇ ਬਰੀਡ ਚੋਂ ਆ ਤੇ ਕਿਹੜੇ ਪਾਸਿਓਂ ਆਈ ਆ?
ਇਹ ਮੱਲ ਫਾਰਮ ਦੁਲਚੀ ਕੇ 3 ਨੰਬਰ ਬੁੱਲ ਦੀ ਕੱਟੀ ਆ ਇਹ।
ਅੱਛਾ।
ਹਾਂ, ਆਪਣੇ ਕੋਲੇ ਮੈਂਹ ਸੂਈ ਸੀ।
ਅੱਛਾ।
ਹਾਂ, ਉਹਦੀ ਬੱਚੀ ਆ ਇਹ। ਤਿੰਨ ਦੀ ਆ ਇਹ ਦੁਲਚੀ ਵਾਲੇ 3 ਨੰਬਰ ਦੀ।
ਅੱਛਾ, ਠੀਕ ਹੈ। ਅੱਛਾ, ਇਹ ਦੋਸਤੋ ਵੈਸੇ ਮੈਂ ਤੁਹਾਨੂੰ ਸ਼ੌਂਕੀਆ ਤੌਰ ਤੇ ਦਿਖਾ ਰਿਹਾ। ਇਹ ਜਿਹੜੇ ਨਾਗ ਤੁਹਾਨੂੰ ਦਿਖਾਊਂਗਾ ਦੋ ਇਹ ਤੋਂ, ਇਹ ਦੋ ਨਾਗ ਹੀ ਜਿਹੜੇ ਦੋਸਤੋ ਵਿਕਾਊ ਆ, ਇਹਨਾਂ ਚੋਂ ਕੋਈ ਬਾਕੀਆਂ ਚੋਂ ਕੋਈ ਨਾਗ ਵਿਕਾਊ ਨਹੀਂਗਾ।
ਬਹੁਤ ਪਿਆਰੀ ਕੱਟੀ ਆ।
ਇਹ ਸਿਰਫ ਸ਼ੌਂਕੀਆ ਤੌਰ ਤੇ ਤੁਹਾਨੂੰ ਦਿਖਾ ਰਿਹਾ। ਦੋਸਤੋ ਇਹ ਮੱਲ ਫਾਰਮ ਦੁਲਚੀ ਕੇ ਤਿੰਨ ਨੰਬਰ ਸਾਨ ਦੀ ਕੱਟੀ ਹੈ। ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ 2 ਮਹੀਨੇ ਦੀ ਹੋ ਗਈ ਆ ਬਾਈ।
2 ਮਹੀਨਿਆਂ ਦੀ ਹੋ ਗਈ।
ਹਾਂਜੀ।
ਠੀਕ ਹੈ, ਸੋਹਣੀ ਹੈ ਕੱਟੀ, ਬਹੁਤ ਸੋਹਣਾ ਰਿਜ਼ਲਟ ਆ ਉਹਨਾਂ ਦਾ, ਠੀਕ ਹੈ। ਤੇ ਦੂਜੀਆਂ ਝੋਟੀਆਂ ਵੀ ਮਾੜੀ ਮੋਟੀ ਉਹਨਾਂ ਬਾਰੇ ਵੀ ਦੱਸ ਕੀ ਡਿਟੇਲ ਹੈ।
ਉਹ ਇੱਕ ਉਹ ਝੋਟੀ ਘਰੇ ਰੱਖੀ ਆ, ਉਹ ਅਲਬਖਸ਼ ਦੀ ਆ ਉਹ ਪਰਲੀ।
ਅੱਛਾ, ਤੇ ਆਹ?
ਹਾਂ, ਅਲਬਖਸ਼ ਦੀ ਆ। ਇਹ ਵੀ ਮੱਲ ਫਾਰਮ ਦੁਲਚੀ ਵਾਲੇ ਬਾਈ ਹੋਣਿਆਂ ਤੋਂ ਆਪਾਂ ਲਿਆਂਦੀ ਸੀ।
ਅੱਛਾ, ਉਹਨਾਂ ਦੇ ਘਰੋਂ ਲਿਆਂਦੀ ਹੈ।
ਇਹ ਵੀ ਛੋਟੀ ਜੀ ਲਿਆਂਦੀ ਸੀ ਉਹਨਾਂ ਦੇ ਘਰੋਂ ਹੀ।
ਅੱਛਾ ਅੱਛਾ
ਤੇ ਹੁਣ ਇਹ <coughs> ਗੱਭਣ ਆ ਤਕਰੀਬਨ 3 3.5 ਮਹੀਨਿਆਂ ਦੀ।
ਅੱਛਾ ਅੱਛਾ, ਗੱਭਣ ਹੋ ਗਈ, ਠੀਕ ਹੈ।
ਹਾਂਜੀ।
ਇਹ ਵੀ ਮੰਨ ਕੇ ਚੱਲ ਵੀ ਉਹਨਾਂ ਦੇ ਘਰੋਂ ਹੀ ਆਈ ਹੋਈ ਹੈ, ਮੱਲ ਫਾਰਮ ਦੁਲਚੀ ਕੇ।
ਹਾਂਜੀ ਹਾਂਜੀ। ਹਾਂਜੀ।
ਵੈਸੇ ਸਾਰਿਆਂ ਨੂੰ ਪਤਾ ਹੀ ਹੈ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਝੋਟੀ ਹੋ ਰਹੀ ਹੈ ਤਿਆਰ ਮੇਲੇ ਵਾਸਤੇ ਹਨਾ?
ਹਾਂ, ਇਹ ਸਾਂਭੀ ਜਾਂਦੇ, ਜੇ ਤਿਆਰ ਹੋ ਗਈ ਤਾਂ ਪਾਲਾਂਗੇ, ਜੇ ਨਾ ਹੋਈ ਤਾਂ ਫਿਰ ਵੇਖੀ ਜਾਊਗੀ।
ਹਾਂ ਹਾਂ, ਬਿਲਕੁਲ ਬਿਲਕੁਲ। ਦੋਸਤੋ ਇਹ ਵੈਸੇ ਜਿਹੜੇ ਤਿੰਨ ਨਗ ਤੁਹਾਨੂੰ ਦਿਖਾਏ ਆ, ਸਿਰਫ ਸ਼ੌਂਕੀਆ ਤੌਰ ਤੇ ਦਿਖਾਏ ਆ।
ਹੂੰ। ਬਹੁਤ ਸੋਹਣੀ ਕੱਦ ਕਾਠ ਵਾਲੀ ਝੋਟੀ।
ਜਿਹੜੇ ਵਿਕਰੀ ਵਾਸਤੇ ਆਏ ਆ ਜਾਨਵਰ, ਉਹਨਾਂ ਬਾਰੇ ਵੀ ਦੱਸੀਆਂ ਜਾ। ਇਹ ਕੱਟੀ ਤੋਂ ਕਰੀ ਸ਼ੁਰੂ, ਕੀ ਡਿਟੇਲ ਹੈ ਇਹਦੀ?
ਡਿਟੇਲ ਵੀਰੇ, ਇਹ ਇੱਕੋ ਸਾਨ ਦੀਆਂ ਕੱਟੀਆਂ ਹਾਂ, ਤੇ ਮਾਵਾਂ ਅੱਡੋ ਅੱਡ ਆ।
ਦੋਵੇਂ ਇਹ? ਅੱਛਾ।
ਇੱਕੋ ਹੀ ਘਰੋਂ ਲਈਆਂ, ਮਾਲ ਬਹੁਤ ਚੰਗਾ।
ਹੂੰ ਹੂੰ
ਤੇ ਉਹਨਾਂ ਦੇ ਘਰ ਦੇ ਝੋਟੇ ਦੀਆਂ ਹੀ ਧੀਆਂ ਇਹ।
ਅੱਛਾ।
ਤੇ ਵੀ ਜਾਣੀ ਕਿ ਉਹਨਾਂ ਦਾ ਪੁਰਾਣੀ ਬਰੀਡ ਆ ਉਹਨਾਂ ਦੀ।
ਬਾਕੀ ਮਾਰਕਿੰਗ ਵੀ ਬਿਲਕੁਲ ਜਾਇਜ਼ ਜੀ ਹੋਈ ਹੈ ਹਨਾ?
ਬਾਈ ਮਾਰਕਿੰਗ ਮੈਂ ਤੁਹਾਨੂੰ ਅਮਰਜੀਤ ਬਾਈ ਅੱਗੇ ਵੀ ਆਨਾ ਉਹਨਾਂ ਵੀ ਬਹੁਤਾ ਚਿੱਟੇਪਣ ਦਾ ਤਾਂ ਕੋਈ ਫਾਇਦਾ ਹੀ ਨਹੀਂਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਮੈਂ ਅੱਗੇ ਵੀ ਤੈਨੂੰ ਇਹ ਗੱਲ ਕਹੀ ਸੀ ਵੀ ਕਈ ਨਾ ਲੋਕ ਆਪਣੇ ਵੀਰ ਕਹਿ ਦਿੰਦੇ ਆ ਵੀ ਚਾਰੇ ਲੱਤਾਂ ਚਿੱਟੀਆਂ ਹੋਣੀਆਂ ਚਾਹੀਦੀਆਂ, ਧੁੰਨੀ ਸੂ ਤੇ ਨਿਸ਼ਾਨ, ਉਹਦਾ ਨੀਲੀ ਨਾਲ ਕੋਈ ਤਲਕ ਨਹੀਂਗਾ।
ਹੂੰ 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 ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂ, ਨੀਲੀ ਤਾਂ ਨੀਲੀ ਦੇਖ ਹੀ ਜਾਣੀ ਆ, ਸਲੌਤ ਕੀਤਿਆਂ ਨਹੀਂ ਹਨਾ।
ਬਿਲਕੁਲ। ਅੱਛਾ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਡੇਢ ਡੇਢ ਸਾਲ ਦੀਆਂ ਅਮਰਜੀਤ ਬਾਈ।
ਦੋਵੇਂ?
ਹਾਂਜੀ।
ਖੋਲ ਖਾਂ ਨੂੰ ਪਹਿਲੇ ਨੰਬਰ ਵਾਲੀ ਨੂੰ।
ਇਹਨੂੰ ਤੋਰ ਦਿੰਦੇ।
ਹਾਂ, ਰੇਟ ਰੂਟ ਕੀ ਇਹਨਾਂ ਦੇ?
ਰੇਟ ਕੋਈ ਨਾ ਕਰ ਲੈਨੇ ਆ, ਵਿਖਾ ਬਾਈਆਂ ਨੂੰ ਤੋਰ ਤਾਰ ਕੇ ਵਿਖਾ ਕੱਟੀਆਂ।
ਅੱਛਾ, ਚੱਲ ਤੋਰ ਪਹਿਲਾਂ। ਲੋ ਦੋਸਤੋ, ਕੱਦ ਕਾਠ ਦੇਖ ਲਓ ਜੀ, ਉਮਰ ਤਕਰੀਬਨ 1.5 ਸਾਲ ਹੈ ਇਹਦੀ, ਠੀਕ ਹੈ। ਬਹੁਤ ਸੋਹਣਾ ਇਹਦਾ ਢਾਂਚਾ ਤੇ ਕੱਦ ਕਾਠ ਆ। ਸਾਂਭਣ ਵਾਲੀ ਇਹ ਝੋਟੀ, ਸਾਂਭ ਗਈ, ਬਹੁਤ ਸੋਹਣੀ ਇਹ ਝੋਟੀ ਟਾਈਮ ਤੇ ਤਿਆਰ ਹੋਣੀ ਆ, ਠੀਕ ਹੈ। ਤੇ ਥਣ ਇਹਨਾਂ ਦੋਵਾਂ
ਬਾਕੀ ਬਿਊਟੀ ਬਹੁਤ ਆ, ਚਾਰ ਹੀ ਥਣ ਹੋਣਗੇ, ਕੱਲੇ ਕੱਲੇ ਹੋਣਗੇ।
ਆ ਲਓ ਦੋਸਤੋ, ਥਣ ਵੀ ਚੈੱਕ ਕਰ ਲਓ ਜੀ, ਠੀਕ ਹੈ। ਬਾਕੀ ਵਾਈਟਨੈਸ ਥਣਾਂ ਤੇ ਵੀ ਹੈ, ਤਿੰਨ ਥਣ ਬਲੈਕ, ਇੱਕ ਥਣ ਗੁਲਾਬੀ ਆ ਦੋਸਤੋ।
ਤੇ ਇੱਕ ਵੇਖ ਅਮਰਜੀਤ ਨਾ, ਇਹਦੀ ਨਾ ਬੂਥੀ ਪਤਲੀ ਤੇ ਸਿੰਗ ਪਤਲਾ ਇਹਦਾ ਬਾਹਲਾ।
ਹੂੰ ਹੂੰ ਹਾਂ, ਬਾਕੀ ਅੱਖਾਂ ਵਾਈਟ ਹੈ ਤੇ ਸਿੰਗ ਦੋਸਤੋ ਕਾਫੀ ਗੋਲਾਈ ਦੇ ਵਿੱਚ ਕਰ ਲਿਆ। 1.5 ਸਾਲ ਦੋਸਤੋ ਇਹਦੀ ਉਮਰ, ਠੀਕ ਹੈ। ਉਮਰ ਦੇ ਹਿਸਾਬ ਨਾਲ ਕੱਦ ਕਾਠ ਇਸ ਕੱਟੀ ਦਾ ਬਹੁਤ ਸੋਹਣਾ। ਰੇਟ ਵੀ ਦੱਸ ਦੀ ਹੁਣ ਇਹਦਾ।
ਰੇਟ ਇਹਦਾ 40,000 ਰੁਪਇਆ ਅਮਰਜੀਤ ਬਾਈ।
40,000?
ਹਾਂਜੀ।
ਠੀਕ ਹੈ, ਮਾਨ ਤਾਨ ਹੋ ਜਾਊਗਾ?
ਹਾਂ ਬਾਈ, ਹੋ ਜਾਊਗਾ।
ਠੀਕ ਹੈ ਦੋਸਤੋ, ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ, 1.5 ਸਾਲ ਉਮਰ ਹੈ ਤੇ 40,000 ਦੋਸਤੋ ਰੇਟ ਹੈ, ਠੀਕ ਹੈ। ਮਾਨ ਤਾਨ ਹੋ ਜਾਊਗਾ, ਜਿਹੜੇ ਕਿਸੇ ਵੀਰ ਭਰਾ ਨੂੰ ਪਸੰਦ ਆਵੇ, ਬਾਕੀ ਤਸੱਲੀ ਕਰ ਲਿਓ, ਠੀਕ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਅੱਛਾ, ਇਹ ਜਿਹੜੀ ਦੂਜੇ ਨੰਬਰ ਤੇ ਝੋਟੀ ਆਪਣੇ ਕੋਲੇ, ਇਹ ਕਿੰਨੇ ਕੁ?
ਹਾਂ, ਇਹਦਾ 36,000 ਰੁਪਇਆ ਮੁੱਲ ਹੈ।
ਅੱਛਾ, ਇਹਦਾ 36,000, ਇਹ ਵੀ 1.5 ਸਾਲ ਦੀ ਹੈ।
ਹਾਂ, ਇਹ ਵੀ ਬਹੁਤ ਸਾਫ਼ ਆ। ਹਾਂ, ਚਾਰ ਹੀ ਥਣ ਆ ਤੇ ਮੂੰਹ ਦੀ ਵੀ ਬਿਊਟੀ ਇਹਦੀ ਬਹੁਤ ਆ।
ਹਾਂ, ਆਹ ਲਓ ਦੋਸਤੋ, ਥਣ ਥੁਣ ਚੈੱਕ ਕਰੋ ਜੀ, ਠੀਕ ਹੈ। ਥਣਾਂ ਦੇ ਵਿੱਚ ਗੈਪ ਬਹੁਤ ਜ਼ਿਆਦਾ। ਇਹਨੂੰ ਵੀ ਖੋਲ ਮਾੜੀ ਜੀ, ਕਢਾ ਗੇੜਾ। ਦੋਸਤੋ ਤਕਰੀਬਨ 1.5 ਸਾਲ ਹੀ ਇਸ ਕੱਟੀ ਦੀ ਉਮਰ ਹੈ, ਠੀਕ ਹੈ। ਸਿੰਗ ਸੁੰਗ ਬਿਲਕੁਲ ਗੋਲਾਈ ਦੇ ਵਿੱਚ ਆ ਦੋਸਤੋ, ਬੱਗੀ ਮੁੱਛ ਦੇ ਵਿੱਚ ਆ ਇਹ ਕੱਟੀ, ਠੀਕ ਹੈ। ਢਾਂਚਾ ਇਸ ਕੱਟੀ ਦਾ ਵੀ ਬੜਾ ਸੋਹਣਾ। ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ, 1.5 ਸਾਲ ਉਮਰ ਤੇ 36,000 ਰੇਟ ਆ ਦਾ।
ਹਾਂਜੀ, 36 ਦੀ।
36,000 ਦੋਸਤੋ ਰੇਟ ਹੈ, ਠੀਕ ਹੈ। ਮਾਨ ਤਾਨ ਹੋਰ ਵੀ ਹੋ ਜਾਊਗਾ।
ਇਹਦੀ ਵੀ ਬਹੁਤ ਖੂਬਸੂਰਤੀ ਆ, ਪੂਰੇ ਪੂਰੇ ਇਹਦੇ ਮਾਰ ਕੇ ਲੱਗੇ, ਮੱਝ ਬਹੁਤ ਸੋਹਣੀ ਬਣਨੀ ਹੈ।
ਹਾਂ ਲੋ ਦੋਸਤੋ, ਇਹ ਤੁਹਾਨੂੰ ਦੂਜੇ ਨੰਬਰ ਵਾਲੀ ਝੋਟੀ ਦਿਖਾ ਰਿਹਾ, 36,000 ਦੋਸਤੋ ਰੇਟ, ਠੀਕ ਹੈ ਜੀ। ਮਾਨ ਤਾਨ ਇਸ ਝੋਟੀ ਚੋਂ ਵੀ ਹੋਊਗਾ, ਜਿਹੜੇ ਵੀਰ ਭਰਾ ਨੂੰ ਪਸੰਦ ਆਵੇ।
ਹਾਂ, ਥਣਾਂ ਦੀਆਂ ਬਹੁਤ ਸਾਫ਼ ਆ ਦੋਵੇਂ।
ਬਾਕੀ ਥਣ ਦੋਸਤੋ, ਹਾਂ ਇਸ ਕੱਟੀ ਨੂੰ ਵੀ ਬਹੁਤ ਕਮਾਲ ਦੀ ਹੈ ਦੋਸਤੋ, ਠੀਕ ਹੈ ਜੀ। ਦੋਵੇਂ ਜਾਨਵਰ ਹੀ ਦੋਸਤੋ ਇੱਥੋਂ ਵੈਸੇ ਤੁਹਾਨੂੰ ਤੋਰ ਕੇ ਦਿਖਾਤੇ ਜੀ, ਜਿਹੜਾ ਵੀ ਜਾਨਵਰ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ, ਰੇਟ ਦੱਸਤਾ, ਰੇਟ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਭਰਾ ਜੀ, ਠੀਕ ਹੈ ਜੀ।